ਜਿਹੜੇ ਧੱਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਦਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਤੇ ਤੁਸੀਂ ਗਾਲ੍ਹਾਂ ਸੁਣ ਬਤਾਇਆ ਪਰ ਗਾਲੀ ਦਲ ਤੇ ਆਪ ਆਪਣੀ ਪਾਰਟੀ ਨਾ ਸਕੀ ਵੀ ਨੇ ਕੋਈ 3-400 ਵੋਟ ਦੇ ਉਹਨਾਂ ਨੇ ਹਾਰ ਗਏ ਜਿਹੜਾ ਜਿਹੜਾ ਇਹ ਹੀ ਗੱਲ ਸੀ ਇੱਕ ਪਾਸੇ ਨੇ ਖੜੇ ਜਾਣਗੇ ਸਰਕਾਰ ਦੇ ਰਾਖੇ ਜਾਂ ਕੋਈ ਜਰਵਾਣਾ ਕੋਲੋਂ ਬਾੜਨੇ ਤੁਹਾਡਾ ਕੋਰ ਕੋਸਤਾਨਾ ਇੱਕ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਚੇੜੀ ਵੱਡੀ ਬਗਾਵਤ ਤੇ ਤਿੰਨ ਚਾਰ ਦਿਨਾਂ ਦੀ ਸਾਰੀ ਛੇੜ ਆ ਉਹਦੇ ਬਾਅਦ ਵੀ ਵਿਕ ਬਰਦਕੀਆ ਪੰਜਾਬ ਦੇਖੋ ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਚਿਤਾਈ ਆ ਔਰ ਇਸ ਵਾਰ ਵੀ ਕਾਂਗਰਸ ਚਿਤਕੇ ਨਿਕਲੀ ਆ ਜਿਹੜੇ ਧੱਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦੇ ਸੁਪਨਿਆਂ ਵਾਰਾਂ ਨੇ ਜਾਰੀ ਰੱਖਣਾ ਔਰ ਜਿਹੜੇ ਅਬੂਬੇ ਕੈਂਪੇ ਨੇ ਜਿਹੜੇ ਨੇ ਬਸੇ ਨੇ ਬਕਸ਼ਣ ਦਾ ਜਿੱਤੇ ਬਹੁਤ ਵੱਡਾ ਕਪਲਾ ਜਿਹੜੇ ਲੋਕੀ ਖੁੱੜ ਕੇ ਬੋਲ ਰਹੇ ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਈ ਜਾਣਗੇ ਕਿ ਕਿੰਨੂ ਕਿੰਨੂ ਕੜ ਕੇ ਕੱਟ ਮਿਲ ਗਿਆ ਤੇ ਇਥੋਂ ਦੇ ਡਿਪੂ ਹੋਲਡਰ ਤੇ ਦਾ ਜਿਹੜਾ ਵੀ ਕੋਈ ਅਗੈਂਡ ਇਨਸਪੈਕਟਰ ਉਹਦੇ ਤੇ ਕਾਰਵਾਈ ਵੀ ਕਰਵਾਈ ਤੇ ਆਮਾਦੀ ਪਾਰਟੀ ਦੇ ਆਪਣੇ ਲੀਡਰਾਂ ਵਾਲੋ ਆਪਣੀ ਪਾਰਟੀ ਦਾ ਬੋਲ ਰਹੇ ਆ ਰਹੇ ਹੋਏ ਇਹ ਕੋਈ ਛਾੜੂ ਤੂੰ ਛਾੜੂ ਤੂੰ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲਿਆ ਇਹ ਲੋਕਾਂ ਨੇ ਝਾੜੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ ਇਹ 3-4 ਮਹੀਨਿਆਂ ਦੀ ਸਾਰੀ ਖੇੜ ਹੈ ਉਹਦੇ ਬਾਅਦ ਵੀ ਕਿਹ ਬੜਦਾ ਕੀ ਪੰਜਾਬ ਤੋਂ ਕੱਲ ਸਰਕਾਰ ਬਣੀ ਨਾ ਉਹਦੇ ਵਿੱਚ ਹਾਰੇ ਹੋਏ ਹਨ ਵੀ ਜਿਹੜਾ ਮੰਤਰੀ ਪਾਦੀ ਦਿੱਤੇ ਉਹ ਤੁਹਾਨੂੰ ਦਾ ਉਹਨਾਂ ਦਾ ਕੋਰੋਨਾ ਦਾ ਯਾਰ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜੂਰ ਹੈ ਅਫਸੋਰਸਿਸ ਕਲ ਦਾ ਕਿ ਜਿਹੜੇ ਇਨੀ ਦੇਰ ਬੀਜਪੀ ਦੇ ਇੱਥੇ ਲੀਡਰ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰਦਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਹਾਨੂੰ ਭਾਜਪਾ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਚੁੱਕਿਆ ਵੀ ਹੋਈ ਜੋ ਉਹਦੀ ਬੇਇੱਜ਼ਤੀ ਹੋਈ ਉਹਨੂੰ ਆਪਣੇ ਕੇਸ ਚੀਤੇ ਉਹਨੂੰ ਅਸਤੀਫਾ ਦੇਣਾ 1 ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਉਹਥੇ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਂਦਾ ਜਿਹੜਾ 6 ਮਹੀਨੇ ਤੋਂ ਸਾਲ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਮਤਕਾਣੇ ਚੋਣਾ ਕਿ ਜੋ ਟਾਂਗਣਾ ਰਣੌਤ ਨੇ ਜੋ ਪਹਿਲਾ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇਹ ਖਿਆਲ ਕਿ ਖਾਲਸਾਨੀ ਅਤਵਾਦੀ ਨੇ ਤੇ ਇਹ ਖੰਗਣਾ ਰਣੋਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫੀ ਕੀਤੀ ਆ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਚਾਹੇ ਉਹ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸਰਕੂਲਰ ਉਹ ਮੈਂ ਜਿਹੜੀ ਕਦੀ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਦ앗ੇ ਤੇ ਮੇਰੇ ਖਿਆਲ ਚ ਕੰਗਣਾ ਰਣੌਤਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ। ਪ੍ਰਧਾਨੌਰ ਸਾਹਿਬ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀਆਂ ਇਹ ਤੇ ਜਾ ਕੇ ਗੱਲ ਕਰਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਹਦੇ ਤੋਂ ਮੁੱਕਰ ਗਿਆ। ਉਹਦੇ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ।